ਤੇ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸੀਪੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀਗੀ, ਜਿਹੜੀ ਫਰਨੀਚਰ ਮਾਰਕੀਟ ਦੇ ਵਿੱਚ ਵੀ ਜਿਹੜੇ ਲੋਕਾਂ ਨੇ ਨਜਾਇਜ਼ ਜਿਹੜੇ ਕਬਜ਼ੇ ਜਿਹੜੇ ਕੀਤੇ ਹੋਏ ਆ, ਇੱਧਰ ਵੀ ਥੋੜ੍ਹਾ ਜਿਹਾ ਧਿਆਨ ਦਿਓ। ਉੱਥੇ ਲੋਕਾਂ ਨੂੰ ਘੱਟੋ ਘੱਟ ਅੱਧਾ ਅੱਧਾ ਘੰਟਾ ਈਜ਼ੀਲੀ ਲੱਗ ਜਾਂਦਾ। ਇਹੀ ਇਹੀ ਦਿੱਕਤ ਲੋਕਾਂ ਨੂੰ ਬਹੁਤ ਜ਼ਿਆਦਾ ਆ ਰਹੀ ਹੈ। ਐਂਬੂਲੈਂਸ ਵਗੈਰਾ ਵੀ ਕਈ ਵਾਰੀ ਫਸਿਆ ਹੁੰਦੀਆਂ ਜਾਂ ਕਈ ਹੋਰ ਇੱਦਾਂ ਦੀਆਂ ਕੋਈ ਐਮਰਜੈਂਸੀ ਪਰਸਨ ਹੁੰਦੇ ਆ ਜਿਨ੍ਹਾਂ ਨੂੰ ਬਹੁਤ ਜਲਦੀ ਉੱਥੇ ਜਾਣ ਦੀ ਨੀਡ ਹੁੰਦੀ ਆ, ਬਟ ਉਹ ਇੱਦਾਂ ਦੀ ਟ੍ਰੈਫਿਕ ਕਰਕੇ ਤੇ ਇਹਨਾਂ ਦੇ ਜਿਹੜੇ ਨਜਾਇਜ਼ ਜਿਹੜੇ ਇਹਨਾਂ ਨੇ ਕਬਜ਼ੇ ਜਿਹੜੇ ਕੀਤੇ ਆ, ਕਿਉਂਕਿ ਉਹਦੇ ਕਰਕੇ ਸੜਕ ਬਹੁਤ ਜ਼ਿਆਦਾ ਘਿਰ ਜਾਂਦੀ ਹੈ। ਕੋਈ ਵੀ ਮੁੱਦਾ, ਕੋਈ ਸ਼ਹਿਰ ਕੋਈ ਵੀ ਸ਼ਹਿਰ ਹੋਵੇ ਤੇ ਇੱਦਾਂ ਦੇ ਜਿਹੜੇ ਨਜਾਇਜ਼ ਜਿਹੜੇ ਕਬਜ਼ੇ ਹੁੰਦੇ ਆ, ਉਹ ਜ਼ਿੰਮੇਵਾਰੀ ਬਣਦੀ ਆ ਜਲੰਧਰ ਨਗਰ ਨਿਗਮ ਦੀ। ਸੋ ਇੱਥੇ ਵੀ ਜਿਹੜਾ ਸਾਡਾ ਜਲੰਧਰ ਦਾ ਨਗਰ ਨਿਗਮ ਆ, ਉਹ ਸੁੱਤਾ ਪਿਆ ਆ ਤੇ ਉਹਨੂੰ ਇਹ ਚੀਜ਼ਾਂ ਦਿਖਾਈ ਨਹੀਂ ਦੇ ਰਹੀਆਂ ਕਿ ਇੱਥੇ ਲੋਕਾਂ ਦੇ ਨਜਾਇਜ਼ ਨਜਾਇਜ਼ ਕਬਜ਼ੇ ਜਿਹੜੇ ਕੀਤੇ ਹੋਏ ਆ, ਜਿਨ੍ਹਾਂ ਦੇ ਕਾਰਨ ਲੋਕਾਂ ਦੇ ਐਕਸੀਡੈਂਟ ਹੋ ਰਹੇ ਆ। ਹਾਂਜੀ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ ਦੋਸਤੋ। ਤੇ ਅੱਜ ਤੁਹਾਨੂੰ ਪਤਾ ਹੋਣਾ, ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਕੱਲ੍ਹ ਇੱਕ ਅਸੀਂ ਮੁੱਦਾ ਅਸੀਂ ਚੱਕਿਆ ਸੀਗਾ, ਜਿਹਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਦੇ ਵਿੱਚ ਜਿਹੜੀਆਂ ਕਿ ਫਰਨੀਚਰ ਮਾਰਕੀਟ ਦੇ ਵਿੱਚ ਨਜਾਇਜ਼ ਕਬਜ਼ੇ ਜਿਹੜੇ ਕੀਤੇ ਹੋਏ ਸੀਗੇ। ਸੋ ਉਸ ਮੈਟਰ ਦੇ ਵਿੱਚ ਅਸੀਂ ਉਦਣ ਵੀ ਤੁਹਾਨੂੰ ਸਾਰਿਆਂ ਦੇ ਰੂਬਰੂ ਤੁਹਾਡੇ ਕਰਵਾਇਆ ਸੀਗਾ ਕਿ ਕਿੱਦਾਂ ਨਜਾਇਜ਼ ਜਿਹੜੇ ਕਬਜ਼ੇ ਹੋਏ ਆ। ਤੇ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸੀਪੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀਗੀ ਕਿ ਸੀਪੀ ਸਾਹਿਬ, ਤੁਸੀਂ ਬਾਕੀ ਸਾਰੇ ਕੰਮ ਕਰ ਰਹੇ ਆ, ਇੱਧਰ ਵੀ ਥੋੜ੍ਹਾ ਤੁਸੀਂ ਜਿਹੜਾ ਜਲੰਧਰ ਨੂੰ ਸਮਾਰਟ ਸਿਟੀ ਬਣਾਉਣ ਦਾ ਜਿਹੜਾ ਤੁਸੀਂ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਕਰ ਰਹੇ ਹੋ, ਇਹਦੇ ਵਿੱਚ ਜਿਹੜੀ ਫਰਨੀਚਰ ਮਾਰਕੀਟ ਦੇ ਵਿੱਚ ਵੀ ਜਿਹੜੇ ਲੋਕਾਂ ਨੇ ਨਜਾਇਜ਼ ਜਿਹੜੇ ਕਬਜ਼ੇ ਜਿਹੜੇ ਕੀਤੇ ਹੋਏ ਆ, ਇੱਧਰ ਵੀ ਥੋੜ੍ਹਾ ਜਿਹਾ ਧਿਆਨ ਦਿਓ ਕਿ ਇਹਦੇ ਨਾਲ ਕਾਫੀ ਜ਼ਿਆਦਾ ਲੋਕਾਂ ਨੂੰ ਉੱਥੇ ਹਰਾਸਮੈਂਟ ਹੁੰਦੀ ਆ, ਕਿਉਂਕਿ ਜਿਹੜੀ ਉੱਥੇ ਚੌਂਕ ਦੇ ਵਿੱਚ ਜਿਹੜੀ ਰੈੱਡ ਲਾਈਟ ਜਿਹੜੀ ਲੱਗੀ ਹੋਈ ਆ, ਉੱਥੇ ਲੋਕਾਂ ਨੂੰ ਘੱਟੋ ਘੱਟ ਅੱਧਾ ਅੱਧਾ ਘੰਟਾ ਈਜ਼ੀਲੀ ਲੱਗ ਜਾਂਦਾ। ਇਹੀ ਇਹੀ ਦਿੱਕਤ ਲੋਕਾਂ ਨੂੰ ਬਹੁਤ ਜ਼ਿਆਦਾ ਆ ਰਹੀ ਹੈ। ਕਈ ਵਾਰੀ ਉੱਥੇ ਅਸੀਂ ਦੇਖਿਆ, ਕਈ ਵਾਰੀ ਉਹਦੇ ਵਿੱਚ ਐਂਬੂਲੈਂਸ ਵਗੈਰਾ ਵੀ ਕਈ ਵਾਰੀ ਫਸਿਆ ਹੁੰਦੀਆਂ ਜਾਂ ਕਈ ਹੋਰ ਇੱਦਾਂ ਦੀਆਂ ਕੋਈ ਐਮਰਜੈਂਸੀ ਪਰਸਨ ਹੁੰਦੇ ਆ ਜਿਨ੍ਹਾਂ ਨੂੰ ਬਹੁਤ ਜਲਦੀ ਉੱਥੇ ਜਾਣ ਦੀ ਨੀਡ ਹੁੰਦੀ ਆ, ਬਟ ਉਹ ਇੱਦਾਂ ਦੀ ਟ੍ਰੈਫਿਕ ਕਰਕੇ ਤੇ ਇਹਨਾਂ ਦੇ ਜਿਹੜੇ ਨਜਾਇਜ਼ ਜਿਹੜੇ ਇਹਨਾਂ ਨੇ ਕਬਜ਼ੇ ਜਿਹੜੇ ਕੀਤੇ ਆ, ਕਿਉਂਕਿ ਉਹਦੇ ਕਰਕੇ ਸੜਕ ਬਹੁਤ ਜ਼ਿਆਦਾ ਘਿਰ ਜਾਂਦੀ ਹੈ। ਸੋ ਅੱਜ ਵੀ ਅਸੀਂ ਇੱਕ ਕੰਪਲੇਂਟ ਤੁਹਾਨੂੰ ਦਿਖਾਉਣਾ ਚਾਹੂੰਗਾ ਜੀ ਮੈਂ। ਇਹਦੇ ਵਿੱਚ ਨਗਰ ਨਿਗਮ ਨੂੰ ਵੀ ਇੱਕ ਕੰਪਲੇਂਟ ਕਰ ਦਿੱਤੀ ਹੈ ਜੀ, ਤੇ ਇੱਕ ਅਸੀਂ ਅਸੀਂ ਇੱਕ ਚਾਰ ਨੰਬਰ ਥਾਣੇ, ਚਾਰ ਨੰਬਰ ਡਿਵੀਜ਼ਨ ਦੇ ਵਿੱਚ ਵੀ ਇੱਕ ਕੰਪਲੇਂਟ ਕਰ ਕਰ ਦਿੱਤੀ ਹੈ ਐਸ ਐਚ ਓ ਸਾਹਿਬ ਨੂੰ। ਉਸ ਦਿਨ ਵੀ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਚੀਜ਼ ਲਿਆਂਦੀ ਸੀਗੀ ਕਿ ਇਸ ਚੀਜ਼ ਨੂੰ ਹਟਾਇਆ ਜਾਵੇ। ਵੈਸੇ ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ ਕਿ ਕੋਈ ਵੀ ਮੁੱਦਾ, ਕੋਈ ਸ਼ਹਿਰ ਕੋਈ ਵੀ ਸ਼ਹਿਰ ਹੋਵੇ ਤੇ ਇੱਦਾਂ ਦੇ ਜਿਹੜੇ ਨਜਾਇਜ਼ ਜਿਹੜੇ ਕਬਜ਼ੇ ਹੁੰਦੇ ਆ, ਉਹ ਜ਼ਿੰਮੇਵਾਰੀ ਬਣਦੀ ਆ ਜਲੰਧਰ ਨਗਰ ਨਿਗਮ ਦੀ, ਉਸ ਏਰੀਏ ਦੇ ਨਗਰ ਨਿਗਮ ਦੀ। ਸੋ ਇੱਥੇ ਵੀ ਜਿਹੜਾ ਸਾਡਾ ਜਲੰਧਰ ਦਾ ਨਗਰ ਨਿਗਮ ਆ, ਉਹ ਸੁੱਤਾ ਪਿਆ ਆ ਤੇ ਉਹਨੂੰ ਇਹ ਚੀਜ਼ਾਂ ਦਿਖਾਈ ਨਹੀਂ ਦੇ ਰਹੀਆਂ ਕਿ ਇੱਥੇ ਲੋਕਾਂ ਦੇ ਨਜਾਇਜ਼ ਨਜਾਇਜ਼ ਕਬਜ਼ੇ ਜਿਹੜੇ ਕੀਤੇ ਹੋਏ ਆ, ਜਿਨ੍ਹਾਂ ਦੇ ਕਾਰਨ ਲੋਕਾਂ ਦੇ ਐਕਸੀਡੈਂਟ ਹੋ ਰਹੇ ਆ ਤੇ ਕਾਫੀ ਲੋਕਾਂ ਨੂੰ ਜ਼ਿਆਦਾ ਤੰਗੀ ਪਰੇਸ਼ਾਨੀ ਆ ਰਹੀ ਆ। ਸੋ ਇਸ ਚੀਜ਼ ਵੱਲ ਉਹ ਸੁੱਤੀ ਪਈ ਆ ਤੇ ਮੈਂ ਪ੍ਰਸ਼ਾਸਨ ਤੋਂ ਬੇਨਤੀ ਕਰਦਾ ਕਿ ਤੁਰੰਤ ਇਹਨਾਂ ਦੇ ਕਬਜ਼ੇ ਇਹਨਾਂ ਦੇ ਹਟਾਏ ਜਾਣ, ਨਹੀਂ ਤਾਂ ਸਾਨੂੰ ਮਜਬੂਰਨ ਸਾਨੂੰ ਆਪਣੀਆਂ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਸਾਨੂੰ ਇੱਥੇ ਧਰਨੇ ਪ੍ਰਦਰਸ਼ਨ 'ਤੇ ਤਾਂ ਸਾਨੂੰ ਬਹਿਣਾ ਪਊਗਾ। ਸੋ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਮੇਰੇ ਭਰਾ ਮੇਰੇ ਨਾਲ ਸਪੋਰਟ ਕਰਦੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ। Thank you.